ਪੁਲਿਸ ਦੇ ਘਰ ਦੇ ਵਿੱਚ ਲੰਗੜਾ ਕੇ ਤੁਰ ਰਹੇ ਮੁਲਜ਼ਮ ਕੋਈ ਆਮ ਨਹੀਂ ਦੱਸਦਨੇ ਆ ਇਹ ਮਿਰਚੀ ਗੈਂਗਰੋ ਹੈ ਜੋ ਕਿ ਮੁਹਾਲੀ ਪੁਲਿਸ ਨੇ ਇਸ ਗਰੋ ਨੂੰ ਕਾਬੂ ਕੀਤਾ ਜੋ ਕਿ ਲਗਾਤਾਰ ਪੋਣੇ ਪਾਣੇ ਲੋਕਾਂ ਦੇ ਰਾਹ ਗਿਰਾਂ ਦੇ ਅੱਖਾਂ ਦੇ ਵਿੱਚ ਮਿਰਚਾ ਪਾ ਕੇ ਉਹਨਾਂ ਤੋਂ ਲੁੱਟਖੋ ਸਨੇਚ ਕਰਦਾ ਸੀ ਤਾਂ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਪੁਲਿਸ ਨੇ ਕਈ ਮਾਮਲੇ ਸੁਲਝਾਏ ਨੇ ਦੱਸਦਨੇ ਆ ਬੀਤੇ ਦਿਨੀ ਮੁਹਾਲੀ ਦੇ ਵਿੱਚ ਇੱਕ ਔਰਤ ਕਨਫੈਕਸ਼ਨਰੀ ਦੀ ਦੁਕਾਨ ਕਰਦੀ ਸੀ ਤਾਂ ਉਸਦੀ ਭਤੀਜੀ ਜਦੋਂ ਸ਼ਾਮ ਵੇਲੇ ਕੈਸ਼ ਲੈ ਕੇ ਆਪਣੇ ਘਰ ਵਾਪਸ ਪਰਤ ਰਹੀ ਸੀ ਤਾਂ ਰਸਤੇ ਦੇ ਵਿੱਚ ਮਿਰਚੀ ਗੈਂਗਰੋ ਇੱਕ ਆਟੋ ਰਿਕਸ਼ਾ ਤੇ ਮੋਟਰਸਾਈਕਲ ਸਵਾਰ ਹੋ ਕੇ ਆਂਦਾ ਹੈ ਉਸ ਤੋਂ ਬਾਅਦ ਜਾ ਕੇ ਉਸ ਔਰਤ ਦੇ ਉਸਦੀ ਭਤੀਜੀ ਦੇ ਅੱਖਾਂ ਦੇ ਵਿੱਚ ਮਿਰਚਾ ਪਾ ਕੇ ਮੌਕੇ ਤੋਂ 1,60,000 ਰੁਪਏ ਦਾ ਕੈਸ਼ ਸਨੇਚ ਕਰਕੇ ਲੁੱਟ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਜਿਸ ਤੋਂ ਬਾਅਦ ਪੁਲਿਸ ਇਸ ਗਰੋਹ ਨੂੰ ਫੜਨ ਲਈ ਲਗਾਤਾਰ ਛਾਪੇਮਾਰੀ ਕਰ ਰਹੀ ਸੀਗਾ ਇਸ ਨੂੰ ਲੈ ਕੇ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਆ ਤੇ ਜੋ ਲੁੱਟੀ ਹੋਈ ਸਨੇਚ ਕੀਤੀ ਹੋਈ ਰਕਮ 1,60,000 ਉਹ ਵੀ ਪੁਲਿਸ ਨੇ ਬਰਾਮਦ ਕਰ ਲਈ ਹੈ ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਬਹੁਤ ਬਹੁਤ ਖਬਰ ਨੂੰ ਸ਼ੇਅਰ ਕਰਿਓ ਮੁਹਾਰੀ ਪੁਲਿਸ ਦੀ ਵੱਡੀ ਕਾਮਯਾਬੀ ਤੇ ਦੇਖੋ ਕਿ ਹੁਣ ਇਨ੍ਹਾਂ ਮੁਲਜ਼ਮਾਂ ਤੋਂ ਤੁਰਿਆ ਵੀ ਨਹੀਂ ਜਾਂਦਾ ਜਿਨ੍ਹਾਂ ਨੇ ਇਸ ਤਰੀਕੇ ਦੀਆਂ ਵਾਰਦਾਤਾਂ ਕੀਤੀਆਂ ਨੇ ਪੁਲਿਸ ਨੇ ਚੰਗੀ ਛੇਤ੍ਰ ਪ੍ਰੇੜ ਕੀਤੀ ਹੈ ਤਾਂਕਿ ਅੱਗੇ ਵਾਸਤੇ ਇਸ ਤਰੀਕੇ ਦੀ ਬਾਰਦਾਤ ਕਰਨ ਲੱਗੇ 100 ਬਾਰ ਸੋਚਣ ਤਾਂ ਤੁਸੀਂ ਦੇਖੋ ਕਿ ਹੁਣ ਇਹ ਗੈਂਗ ਜਿਹੜਾ ਮਿਰਚੀ ਗੈਂਗ ਦੇ ਨਾਮ ਤੋਂ ਮਸ਼ਹੂਰ ਸੀ ਹੁਣ ਪੁਲਿਸ ਨੇ ਕਾਬੂ ਕਰ ਲਿਆ ਹੈ ਤੇ ਕਈ ਕਟਨਾ ਰੋਕਣ ਦੇ ਵਿੱਚ ਪੁਲਿਸ ਹੁਣ ਕਾਮਯਾਬ ਹੋਵੇਗੀ ਤਾਂ ਦੇਖੋ ਕਿ ਹੁਣ ਇੰਨਾ ਮਲਜਮਨ ਤੋਂ ਤੁਰਿਆ ਬਣੀ ਜਾ ਰਿਹਾ ਲੰਗੜਾ ਕੇ ਤੁਰ ਰਹੇ ਨੇ ਤਾ ਇਨਾਂ ਮਲਜੂਮ ਬਾਰੇ ਤੁਹਾਡੇ ਕੀ ਵਿਚਾਰ ਨੇ ਤੁਸੀਂ ਖਬਰ ਸ਼ੇਅਰ ਕਰਕੇ ਜੁੜ ਦੱਸਿਓ ਤਾਂ ਇਸ ਨੂੰ ਲੈ ਕੇ ਮੌਕੇ ਤੇ ਸੀਨੀਅਰ ਪੁਲਿਸ ਅਫਸਰਾਂ ਨੇ ਇਨਾਂ ਬਾਰੇ ਕੀ ਕਿਹਾ ਪਰ ਤੁਸੀਂ ਉਹ ਵੀ ਸੁਣੋ ਅੱਜ ਜਿਹੜੀ ਪ੍ਰਸਤਤ ਕੀਤੀ ਜਾਂਦੀ ਹੈ ਉਹ ਇਸ ਵੇਲੇ ਹੈ ਜੀ ਮਾਨਯੋਗ ਐਸਐਸਪੀ ਸਾਹਿਬ ਮੁਹਾਲੀ ਜੀ ਦੀ ਹਦਾਇਤ ਅਨੁਸਾਰ ਜਿਹੜੇ ਮਾੜੇ ਸਨੇਚਰਜ਼ ਵਗੈਰਾ ਹੈਗੇ ਨੇ ਚੋਰ ਨੇ ਤੇ ਉਹਨਾਂ ਤੇ ਵਰਕ ਕਰਦੇ ਹੋਏ ਐਸਐਚਓ ਫੇਜ਼ਮਨ ਇਨਸਪੈਕਟਰ ਸੁਖਬੀਰ ਸਿੰਘ ਨੇ ਤੇ ਉਹਨਾਂ ਦੀ ਟੀਮ ਨੇ ਇੱਕ ਤਿੰਨ ਸਨੇਚਰਸ ਫੜੇ ਜੀ 26 ਤਰੀਕ ਦੀ ਰਾਤ ਨੂੰ ਇੱਕ ਲੇਡੀ ਆਪਣਾ ਦੁਕਾਨ ਕੰਫੈਕਸ਼ਨਰੀ ਦੀ ਦੁਕਾਨ ਬੰਦ ਕਰਕੇ ਆਪਣੇ ਘਰ ਨੂੰ ਜਾ ਰਹੀ ਸੀ ਤੇ ਇੱਕ ਆਟੋ ਦੇ ਵਿੱਚ ਦੋ ਬੰਦੇ ਆਏ ਤੇ ਇੱਕ ਮੋਟਰਸਾਈਕਲ ਤੇ ਬੰਦਾ ਆਇਆ ਉਹਨਾਂ ਨੇ ਜਿਹੜਾ ਉਹ ਲੇਡੀ ਜਾ ਰਹੀ ਸੀ ਉਹਦੇ ਕੋਲੋਂ ਉਹਦਾ ਬੈਗ ਸਨੇਚ ਕਰਿਆ ਜਿਹਦੇ ਵਿੱਚ ਕੁਝ ਕੈਸ਼ ਸੀਗੀ ਤੇ ਉਹ ਸਨੇਚ ਕਰਕੇ ਉਹ ਲੈ ਗਿਆ ਜੀ ਉਸ ਤੋਂ ਬਾਅਦ ਇਹਨਾਂ ਨੇ ਵਰਕ ਕਰਦੇ ਹੋਏ ਤਿੰਨ ਬੰਦੇ ਕਾਬੂ ਕੀਤੇ ਨੇ ਜੀ ਉਨ ਜੋ 1.60 ਲੱਖ ਰੁਪਏ ਰਿਕਵਰ ਕਰਿਆ ਤੇ ਇੱਕ ਆਟੋ ਜਿਹੜਾ ਕਿ ਯੂਜ਼ ਹੋਇਆ ਸੀਗਾ ਤੇ ਮੋਟਰਸਾਈਕਲ ਜਿਹੜਾ ਯੂਜ਼ ਹੋਇਆ ਸੀ ਉਹ ਰਿਕਵਰ ਕੀਤਾ ਗਿਆ ਜੀ ਸਰ ਇਹ ਜਿਹੜੀ ਕੈਂਪ ਹੈ ਨਾ ਮੋਟਰ ਸਪਰਟੀਅਲ ਟੀਮ ਜੀ ਇਹਨਾਂ ਦਾ ਮੋਡਸ ਆਪਰੇਂਡੀ ਇਹ ਸਿੱਖਿਆ ਜੀ ਕਿ ਏਰੀਆ ਦੇ ਵਿੱਚ ਜਿਹੜਾ ਆਟੋ ਡਰਾਈਵਰ ਹੈਗਾ ਉਹ ਪਹਿਲਾਂ ਰੈਕੀ ਕਰਦ ਕਰਕੇ ਦੇਖਦਾ ਹੈ ਕਿ ਕਿਸ ਤਰ੍ਹਾਂ ਦੇ ਬੰਦੇ ਰਾਤ ਨੂੰ ਜਿਹੜੇ ਲੇਟ ਜਾਂਦੇ ਨੇ ਵਨਰੇਬਲ ਬੰਦੇ ਆਈਡੈਂਟੀਫਾਈ ਕਰਦੇ ਨੇ ਇਹ ਕਿ ਇਸ ਤਰ੍ਹਾਂ ਦਾ ਕਿਹੜਾ ਵਨਰੇਬਲ ਬੰਦਾ ਹੈ ਜਿਹਨੂੰ ਜਿਹਦੇ ਕੋਲੋਂ ਅਸੀਂ ਜੇ ਸਨੇਚਿੰਗ ਕਰਨੀ ਹੋਊਗੀ ਤਾਂ ਸੌਖੀ ਹੋਊਗੀ ਤਾਂ ਉਹ ਆਟੋ ਡਰਾਈਵਰ ਜਿਹੜਾ ਹੈ ਉਹ ਰਕੀ ਕਰਦਾ ਹੈ ਤੇ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਆਉਂਦੇ ਨੇ ਉਹ ਆ ਕੇ ਸਨੇਚਿੰਗ ਕਰਦੇ ਨੇ ਜੀ ਮੋਟਰਸਾਈਕਲ ਦਾ ਆਪਣਾ ਹੀ ਕੋਈ ਚੋਰੀ ਨਹੀਂ ਆ ਇਹ ਆਟੋ ਇਹਦਾ ਆਪਣਾ ਹੈ ਪਰ ਇਸ ਤੋਂ ਇਲਾਵਾ ਇਹ ਹੈਗਾ ਕਿ ਜਿਹੜਾ ਮੋਟਰਸਾਈਕਲ ਹੈ ਆਟੋ ਹੈ ਪਲੱਸ ਹੋਰ ਵੀ ਜਿਹਨਾਂ ਨੇ ਕੋਈ ਸਨੇਚਿੰਗਸ ਵਗੈਰਾ ਦੀਆਂ ਕੁਸ਼ ਕਰੀਆਂ ਨੇ ਇਹਨਾਂ ਦਾ ਪੁਲਿਸ ਰਿਮਾਂਡ ਅਸੀਂ ਲਿਆ ਹੋਇਆ ਹੈ ਇਨਵੈਸਟੀਗੇਸ਼ਨ ਜਾਰੀ ਹੈ ਤੇ ਹੋਰ ਇਹਨਾਂ ਤੋਂ ਰਿਕਵਰੀ ਦੀ ਸੰਭਾਵਨਾ ਵੀ ਹੈ ਜੀ ਕੁਝ ਸਾਹਮਣੇ ਆ ਰਿਹਾ ਜੀ ਕਿ ਯੂਜ਼ ਕਰਦੇ ਸੀ ਜੀ ਮੋਡਸਪ੍ਰਿੰਡੇ ਦੇ ਵਿੱਚ ਇਹ ਗੱਲ ਵੀ ਸਾਹਮਣੇ ਆਈ ਹੈ ਜੀ ਕਿ ਇਹਨਾਂ ਦੇ ਜਿਹੜਾ ਪਹਿਲਾਂ ਰੇਕੀ ਕਰਦੇ ਨੇ ਉਸ ਤੋਂ ਬਾਅਦ ਜਿਹੜੇ ਮੋਟਰਸਾਈਕਲ ਤੇ ਦੋ ਬੰਦੇ ਨੇ ਉਹ ਅੱਖਾਂ ਦੇ ਵਿੱਚ ਲਾਲ ਮਿਰਚ ਪਾਉਂਦੇ ਨੇ ਜੀ ਲਾਲ ਮਿਰਚ ਪਾਊਡਰ ਪਾ ਕੇ ਉਹਨੂੰ ਜਿਹੜਾ ਕਨਫਿਊਜ਼ ਕਰ ਦਿੰਦੇ ਨੇ ਉਹਨੂੰ ਇੱਕ ਤਰ੍ਹਾਂ ਦਾ ਉਸ ਮੌਕੇ ਵਾਸਤੇ ਅੰਨ੍ਹਾ ਕਰ ਦਿੰਦੇ ਨੇ ਵਿਕਟਮ ਨੂੰ ਤੇ ਜਿਹੜਾ ਪਿੱਛੇ ਬੰਦਾ ਬੈਠਾ ਹੁੰਦਾ ਉਹ ਸਨੇਚਿੰਗ ਕਰ ਲੈਂਦਾ ਜੀ ਕਿੰਨੀਆਂ ਕੁ ਵਾਰ ਦੱਸਣਾ ਇਸ ਟੀਮ ਨੂੰ ਲੈ ਕੇ ਉਹਦੇ ਅਜਾਮ ਦਿੱਤੇ ਜਾਂਦੇ ਨੇ ਇਹ ਸਾਡੀ ਜਿਸ ਤਰ੍ਹਾਂ ਕਿ ਮੈਂ ਦੱਸਿਆ ਇਨਵੈਸਟੀਗੇਸ਼ਨ ਜਾਰੀ ਹੈ ਜੀ ਇਹਨਾਂ ਦਾ ਪੁਲਿਸ ਮੰਡ ਅਸੀਂ ਲਿਆ ਹੋਇਆ ਹੈ ਤੇ ਇਹਨਾਂ ਦੀ ਫਰਦਰ ਪੁਸ਼ਕਿਸ਼ ਕਰਕੇ ਜੋ ਵੀ ਇਹਨਾਂ ਦੀ ਪ੍ਰਾਈਮ ਹਿਸਟਰੀ ਹੈਗੀ ਹੈ ਤੇ ਜੋ ਫਿਊਚਰ ਹੋ ਰਿਹਾ ਹੈ ਇਹਨਾਂ ਨੇ ਕਰਿਆ ਉਹ ਵੀ ਅਸੀਂ ਇਤਰਾ ਨਹੀਂ ਪਹਿਲਾ ਕੇਸ ਦਾ ਤੇ ਹੈ ਜਿਸ ਦਾ ਇੱਕ ਇਹਨਾਂ ਚੋ ਇੱਕ ਬੰਦੇ ਤੇ ਇੱਕ ਦੋਸ਼ੀ ਤੇ ਇੱਕ ਪੁਰਾਣਾ ਕੇਸ ਦਰਜ ਹੈ ਜੀ ਤੇ ਬਾਕੀ ਇਹਨਾਂ ਦਾ ਰਿਕਾਰਡ ਚੈੱਕ ਕੀਤਾ ਜਾ ਰਿਹਾ ਹੈ ਹਾਲ ਹੀ ਦਾ ਇੱਕ ਮਹਾਲੀ ਦਾ ਇਹ ਜਿਹੜਾ ਇਹਨਾਂ ਵਾਲੇ ਨੇ 20 ਕੁ ਮਹੀਨਾ ਤੋਂ ਪੜੇ ਲਿਖਨੇ ਜੱਜ ਇਹ ਜੀ ਜਿਹੜੇ ਤਿੰਨ ਦੋਸ਼ੀ ਨੇ ਇਹਨਾਂ ਚੋ ਪਰਵਿੰਦਰ ਸਿੰਘ ਹੈਗਾ ਜੀ ਇਹ ਮਹਾਲੀ ਦੇ ਹੀ ਰਹਿਣ ਵਾਲਾ ਹੈਗਾ ਚੰਦਨ ਗੁਪਤਾ ਇਹ ਚੰਦਨ ਗੁਪਤਾ ਤੇ ਸਚਿੰਦ ਕੁਮਾਰ ਇਹ ਚੰਡੀਗੜ੍ਹ ਦੇ ਰਹਿਣ ਵਾਲੇ ਨੇ ਇਨਦੀ ਉਮਰ ਕਰੀਬ 35 ਸਾਲ ਦੀ ਹੈ ਸਹੀ ਸਹੀ 10ਵੀਂ ਲੱਗਦਾ ਹੈ ਕੌਮੀ ਕਾਨੂੰਨ ਰਿਕਵਰੀ ਜਿਹੜਾ 1 1,60,000 ਰੁਪਏ ਰਿਕਵਰ ਹੋਏ ਨੇ ਇਹਦੇ ਕੋਲ ਤੇ ਇਸ ਤੋਂ ਇਲਾਵਾ ਜਿਹੜਾ ਆਟੋ ਤੇ ਮੋਟਰਸਾਈਕਲ ਯੂਜ਼ ਹੋਇਆ ਸੀਗਾ ਕੇਸ ਦੇ ਵਿੱਚ ਉਹ ਟ੍ਰਾਵਰ ਕੀਤਾ ਹੈ ਜਿਹੜਾ ਪ੍ਰਮੇਂਦਰ ਹੈ ਕਿੱਥੋਂ ਦਾ ਰਹਿਣ ਵਾਲਾ ਹੈ ਜੀ ਪਹਿਲਾਂ ਵੀ ਕੇਸ ਹੈ ਇਹ ਪ੍ਰਮੇਂਦਰ ਸਿੰਘ ਜੀ ਹੈ ਮੁਹਾਲੀ ਦਾ ਰਹਿਣ ਵਾਲਾ ਹੈਗਾ ਜੀ ਤੇ ਕੇਸ ਹੋ ਰਿਹਾ ਹੈ ਅਵਿੰਦਰ ਮਹਾਲੀ ਦਾ ਦੋ ਚੰਡੀਗੜ੍ਹ ਦੇ ਇੱਕ ਤੇ ਮਰਚਾ ਹੈਗਾ ਸਚਿੰਤ ਹੈਗਾ ਸਚਿੰਤ ਸਚਿੰਤ ਸ੍ਰੀ ਚਰ ਸ੍ਰੀ ਚਰ ਜਿਸਨੂੰ ਜਿਹੜੀ ਇੰਦਰੀਆਂ ਸ਼ੈਤਾਂ ਉਹਦੇ ਵਿੱਚ ਬਹੁਤ ਸਾਰੀ ਜਿਹੜਾ ਜਿਹੜਾ ਕੋਈ ਸਾਡੇ ਨੰਬਰ ਹੈਗੇ ਨੇ ਹੈਲਪਲਾਈਨ ਨੰਬਰ ਜਿਹਨਾਂ ਤੇ ਹੌਲਾ ਕੇ ਸਿਆਣ ਜੀ ਬਿਲਕੁਲ ਉਹਦੇ ਵਿੱਚ ਜਿਹੜੀ ਉਹ ਬੋਲਦੀ ਨਹੀਂ ਉਹ ਕੀ ਸੀ ਉਹਦੇ ਬਾਰੇ ਵੀ ਤੁਹਾਨੂੰ ਦੱਸਣਾ ਚਾਹਾਂਗੇ ਜੀ 112 ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈਗਾ ਫਾਰ 올 ਐਮਰਜੈਂਸੀ ਸਰਵਿਸਿਜ਼ ਉਸ ਤੇ ਸਾਨੂੰ ਕਾਲਸ ਆਉਂਦੇ ਨੇ ਕਾਫੀ ਕਾਲਸ ਆਉਂਦੀਆਂ ਨੇ ਤੇ ਅ ਜੈਨੂਇਨ ਵੀ ਹੁੰਦੀਆਂ ਨੇ ਜੈਨੂਇਨ ਹੁੰਦੀਆਂ ਨੇ ਤਾਂ ਮੌਕੇ ਤੇ ਇਮੀਡੀਏਟਲੀ ਜਾ ਕੇ ਅਸੀਂ ਜਿਹੜੀ ਬਣਦੀ ਕਾਰਵਾਈ ਉਹ ਕਰਦੇ ਆ ਜੀ ਤੇ ਪਰ ਇੱਕ ਗੱਲ ਦੇਖਣੀ ਚਾਹੀਏ ਕਿ ਕਈ ਵਾਰੀ ਇਸ ਤਰ੍ਹਾਂ ਵੀ ਹੋਇਆ ਹੈ ਕਿ ਕਾਲ ਕੀਤੀ ਜਾਂਦੀ ਹੈ ਕਿ ਸਾਡੇ ਨਾਲ ਸਨੇਚਿੰਗ ਹੋਈ ਹੈ ਜਾਂ ਕੋਈ ਹੋਰ ਕ੍ਰਾਈਮ ਹੋਇਆ ਹੈ ਜੋ ਜਨ ਮੌਕੇ ਤੇ ਜਾਂਦੇ ਆ ਤਾਂ ਇਸ ਤਰ੍ਹਾਂ ਦੀ ਕੋਈ ਗਲਤ ਬਾਤ ਨਹੀਂ ਹੁੰਦੀ ਉਹਨਾਂ ਦੀ ਕੋਈ ਆਪਸ ਲੜਾਈ ਹੁੰਦੀ ਹੈ ਲੜਾਈ ਝਗੜਾ ਹੁੰਦਾ ਹੋਰ ਕਿਸੇ ਵੀ ਵਿਸ਼ੇ ਤੇ ਉਹਨਾਂ ਦੀ ਆਪਸ ਦੇ ਵਿੱਚ ਪੁਰਾਣੀ ਕੋਈ ਲੜਾਈ ਝਗੜਾ ਹੁੰਦਾ ਤੇ ਉਹ ਇਹ ਜਾਣਬੁੱਝ ਕੇ ਦੱਸ ਦਿੰਦੇ ਨੇ ਤਾਂ ਕਿ ਇਮੀਡੀਏਟਲੀ ਪੁਲਿਸ ਉੱਥੇ ਆ ਕੇ ਦੂਜੇ ਨੂੰ ਫਰੇਮ ਕਰ ਸਕੇ ਇੰਨੇ ਲੱਗੋਗੇ 48 ਕੀਤੀ ਜੀ ਇਸ ਦੇ ਸਬੰਧ ਵਿੱਚ ਅਸੀਂ ਇੱਕ ਰੀਸੈਂਟਲੀ ਕਾਲ ਰੀਸੀਵ ਕਰੀ ਸੀਗੀ ਇਸੇ ਤਰੀਕੇ ਨਾਲ ਕਿ ਸਨੇਚਿੰਗ ਹੋਈ ਹੈ ਪਰ ਜਦ ਸਾਡੀ ਮੌਕੇ ਤੇ ਟੀਮ ਗਈ ਇਮੀਡੀਏਟਲੀ ਤਾਂ ਇਹ ਗੱਲ ਸਾਹਮਣੇ ਆਈ ਕਿ ਸਨੇਚਿੰਗ ਨਹੀਂ ਸੀ ਹੋਈ ਉਹਨਾਂ ਦੀ ਆਪਸ ਦੇ ਵਿੱਚ ਲੜਾਈ ਝਗੜਾ ਸੀਗਾ ਤੇ ਇਸ ਕਰਕੇ ਜਿਹੜੀ ਫਾਲਸ ਕੰਪਲੇਂਟਸ ਕਰਨ ਦੇ ਕਰਕੇ ਜਿਹੜਾ ਫਾਲਸ ਕੰਪਲੇਂਟ ਕਰੀ ਹੈ ਉਹਦੇ ਬਿਹਾਫ ਤੇ ਅਸੀਂ 182 ਸੀਆਰਪੀਸੀ ਜਿਹੜੀ ਕੀ ਹੁੰਦੀ ਸੀਗੀ ਉਹਦੇ ਤਹਿਤ ਜਿਹੜੇ ਵੀ ਐਨਐਸਐਸ ਦੀ ਕੋਰਸਪੋਂਡਿੰਗ ਸੈਕਸ਼ਨ ਹੈ ਉਹਦੀ ਅਸੀਂ ਕਾਰਵਾਈ ਉਹਦੇ ਤੇ ਕਰ ਰਹੇ ਹਾਂ ਜੀ ਜੀ ਸਰ ਡਾਕਟਰ ਜੀ ਆਪ ਐਸੀ ਕਹਿ ਦਿੱਤਾ ਜਿੱਥੇ ਮੁਕਲੀ ਵਾਗਤ ਨੂੰ ਜਾਣ ਤੇ ਮੈਂ ਸੀਸੀਟੀਵੀ ਕੈਮਰੇ ਤੋਂ ਵੀ ਮੇਰਾ ਵੀ ਜੀ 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 ਹਾਲੇ ਕਿ ਉਹ ਮਰਾ ਮਤਲਬ ਆਪੋ ਜੀ ਸੀਸੀਟੀਵੀ ਕੈਮਰੇ ਜਿਹੜੇ ਹੈਗੇ ਜੀ ਅਸੀਂ ਕਾਫੀ ਤੁਹਾਡੀ ਗੱਲ ਠੀਕ ਹੈ ਜੀ ਸੀਸੀਟੀਵੀ ਕੈਮਰੇ ਦਾ ਇਸਤੇਮਾਲ ਕੀਤਾ ਜਾਂਦਾ ਅਸੀਂ ਜੀ ਦੇਖਦੇ ਆ ਸੀਸੀਟੀਵੀ ਕੈਮਰਾਸ ਟ੍ਰੇਸ ਕਰਦੇ ਆ ਪਰ ਇਸ ਤੋਂ ਇਲਾਵਾ ਹੋਰ ਵੀ ਕੀ ਟੈਕਨੀਕਲ ਸੋਰਸਸ ਦੇ ਥਰੂ ਦੀ ਹਿਊਮਨ ਇੰਟੈਲੀਜੈਂਸ ਦੇ ਥਰੂ ਅਸੀਂ ਇਸ ਕੇਸ ਨੂੰ ਟ੍ਰੇਸ ਕੀਤਾ ਹੈ ਠੀਕ ਹੈ ਥੈਂਕ ਯੂ ਥੈਂਕ ਯੂ